ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਪੰਜਾਬ ਦੇ ਉਹਨਾਂ ਲੋਕਾਂ ਨੂੰ ਇੱਕ ਅਗਾਹ ਕਰਨਾ ਚਾਹੁੰਦਾ, ਜਿਨ੍ਹਾਂ ਨੂੰ ਪਿਛਲੇ ਲਗਭਗ 5 ਸਾਲ ਪਹਿਲਾਂ ਗੋਲਡਨ ਹੱਟ ਵਾਲਾ ਰਾਣਾ, ਉਸਨੇ ਉਹ ਡਰਾਮਾ ਰਚਿਆ, ਉਹ ਇਮੋਸ਼ਨਲ ਖੇਡੇ ਕਿ ਉਹ ਆਪਣੇ ਇੱਕ ਹੋਟਲ ਤੋਂ ਕਿੰਨੇ ਢਾਬੇ, ਕਿੰਨੇ ਹੋਟਲ ਬਣਾ ਚੁੱਕਿਆ ਹੈ, ਇਹ ਤੁਸੀਂ ਜ਼ਿਆਦਾ ਬੈਟਰ ਜਾਣਦੇ ਹੋ। ਅਗਰ ਕੋਈ ਵਿਅਕਤੀ ਬਹੁਤ ਜ਼ਿਆਦਾ ਲਾਸ ਵਿੱਚ ਆ ਜਾਵੇ, ਜਿਸ ਬੰਦੇ ਨੇ ਬਹੁਤ ਸਾਰੀ ਸੇਵਾ ਆਪਣੇ ਘਰ ਤੋਂ ਕਰੀ ਹੋਵੇ, ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚਲਾ ਰਿਹਾ। ਤੁਸੀਂ ਸਾਰੇ ਗੁਰੂ ਘਰ ਚਲਾ ਰਹੇ ਹੋ, ਤੁਸੀਂ ਸਾਰੀਆਂ ਸੰਸਥਾਵਾਂ ਚਲਾ ਰਹੇ ਹੋ, ਤੁਹਾਨੂੰ ਜ਼ਿਆਦਾ ਪਤਾ ਹੈ। ਅੱਜ ਉਸਨੇ ਫੇਰ ਇੱਕ ਡਰਾਮਾ ਰਚਿਆ ਕਿ ਮੈਂ 1100 ਟਰੈਕਟਰ ਦਊਂਗਾ, ਮੈਂ ਕਿਸਾਨਾਂ ਨਾਲ ਇਹ ਖੜ੍ਹਾ, ਮੈਂ ਆਪਣੇ ਪੰਜਾਬ ਦੇ ਵਿੱਚ ਬੇਅਦਬੀਆਂ ਨਹੀਂ ਹੋਣ ਦਊਂਗਾ, ਮੈਂ ਉਸ ਫੌਜੀ ਸਿੰਘ ਨੂੰ ਜੋ ਸਮਾਣੇ ਟਾਵਰ ਤੇ ਬੈਠਾ ਹੈ, ਉਹਨੂੰ ਮੈਂ ਹੇਠਾਂ ਲੈ ਕੇ ਆਊਂਗਾ। ਇਹ ਸਾਰਾ ਉਹਦਾ ਇੱਕ ਪੋਲੀਟੀਕਲੀ ਡਰਾਮਾ ਹੈ। ਉਹ ਬੜਾ ਇਮੋਸ਼ਨਲੀ, ਤੁਸੀਂ ਦੇਖਿਆ ਹੈਗਾ ਕਿਸਾਨਾਂ ਦਾ ਜਦੋਂ ਧਰਨਾ ਲੱਗਿਆ, ਉਦੋਂ ਉਹਨੇ ਰੋ ਰੋ ਕੇ ਉਹ ਕੀਰਨੇ ਪਾਏ ਜਿਵੇਂ ਕੋਈ ਮਰ ਗਿਆ ਹੁੰਦਾ। ਲੇਕਿਨ ਤੁਸੀਂ ਦੱਸੋ ਕਿਹੜਾ ਉਹ ਪੰਜਾਬ ਦਾ ਰੋਡ ਆ ਜਿੱਥੇ ਉਹਦਾ ਅੱਜ ਗੋਲਡਨ ਹੱਟ ਕਰਕੇ ਢਾਬਾ ਨਹੀਂ ਹੈਗਾ, ਉਹ ਹੋਟਲ ਨਹੀਂ ਹੈਗਾ, ਜਿੱਥੇ ਰੈਸਟੋਰੈਂਟਸ ਨਹੀਂ ਹੈ, ਰੂਮ ਸਰਵਿਸ ਨਹੀਂ? ਕਾਰਨ ਕੀ ਹੈ? ਇਹ ਲੋਕ ਵਿਦੇਸ਼ਾਂ ਵਿੱਚ ਬੈਠੇ ਸਾਡੇ ਪੰਜਾਬੀ ਲੋਕਾਂ ਨੂੰ ਇਮੋਸ਼ਨਲੀ ਬਲੈਕਮੇਲ ਕਰਦੇ ਨੇ। ਇੱਕ ਵੀ ਪੰਜਾਬ ਦਾ ਕੋਈ ਕਿਸੇ ਵੀ ਸਮਾਜ ਦਾ ਵਿਅਕਤੀ ਹੋਵੇ ਜਿਹਨੇ ਇੱਕ ਹੋਟਲ ਤੋਂ ਦੋ ਹੋਟਲ ਪਿਛਲੇ 4 ਸਾਲ 'ਚ ਬਣਾਏ ਹੋਣ, ਕੋਈ ਨਹੀਂ ਮਿਲੇਗਾ। ਲੇਕਿਨ ਗੋਲਡਨ ਹੱਟ ਵਾਲਾ ਹੀ ਕਿਉਂ ਤਰੱਕੀ ਕਰ ਰਿਹਾ, ਕਿਉਂ ਡਰਾਮਾ ਕਰ ਰਿਹਾ ਉਹ? ਆਪ ਜੀ ਨੂੰ ਸਾਰਿਆਂ ਨੂੰ ਪਤਾ ਹੀ ਲੱਗ ਗਿਆ ਕਿ ਜਿਹੜੇ 1100 ਟਰੈਕਟਰਸ ਡੋਨੇਟ ਕਰਨ ਦਾ, ਉਸਨੇ ਤੁਹਾਡੇ ਹੀ ਪੈਸਿਆਂ ਨੂੰ ਸੇਵ ਕਰ ਲਿਆ। ਬਾਏ 2 ਗੈਟ 1 ਫ੍ਰੀ ਦਾ ਪਲਾਨ ਹੈ ਸੋਨਾਲੀਕਾ ਦਾ, ਉਹ ਤੇ ਉਹਨੇ ਵਰਕਆਊਟ ਕੀਤਾ ਕਿ ਲੱਖਾਂ ਰੁਪਈਆ ਉਹ ਬਚਾਉਣ ਦੇ, ਸੇਵਿੰਗ ਕਰਨ ਦੇ ਵਿੱਚ ਆ ਗਿਆ। ਤੁਹਾਡੇ ਪੈਸੇ, ਤੁਹਾਡਾ ਆਰਸੀ ਦਾ ਖਰਚਾ, ਕੋਈ ਕਾਰਨ ਕੀ ਹੈ? ਜੀਐਸਟੀ ਫ੍ਰੀ ਹੈ। ਪੰਜਾਬ ਦੇ ਟੈਕਸਸ ਜਿਹੜੇ ਹੈਗੇ ਆ, ਜਿਹੜੇ ਐਗਰੀਕਲਚਰ ਤੇ, ਉਹ ਮਾਫ ਹੋ ਚੁੱਕੇ ਨੇ, ਉਤੇ ਟੂ ਮੱਚ ਸਬਸਿਡੀ ਹੈ, ਤੇ ਫਿਰ ਖਰਚਾ ਕਾਹਦਾ ਹੋਣਾ ਸੀ? ਸੋ ਇਹ ਇੱਕ ਇਹਦਾ ਪੋਲੀਟੀਕਲੀ ਡਰਾਮਾ ਹੈ। ਇਸ ਵਿਅਕਤੀ ਨੂੰ ਮੈਂ ਕਹਿੰਦਾ, ਜੇ ਤੈਨੂੰ ਪੰਜਾਬ ਦਾ ਦਰਦ ਆ, ਜੇ ਤੈਨੂੰ ਹਿੰਦੁਸਤਾਨ ਨਾਲ ਪਿਆਰ ਆ, ਜੇ ਤੈਨੂੰ ਭਾਰਤ ਦਾ ਦਰਦ ਆ, ਫਿਰ ਤੂੰ ਖਾਲਿਸਤਾਨ ਦੇ ਜਿਹੜੇ ਉਹ ਲੋਕ ਨੇ, ਕ੍ਰਿਮੀਨਲਸ ਲੋਕ ਨੇ, ਉਹਨਾਂ ਦੇ ਬਰਖਲਾਫ ਕਿਉਂ ਨਹੀਂ ਬੋਲਦਾ? ਅੱਜ ਜੇ ਤੈਂ ਬੋਲਣਾ, ਤੂੰ ਖਾਲਿਸਤਾਨ ਦੇ ਉਸ ਪੰਨੂ ਦੇ ਅਗੇਂਸਟ ਕਿਉਂ ਨਹੀਂ ਬੋਲਦਾ? ਤੂੰ ਹਵਾ